बोलिए श्री बांके बिहारी लाल की।
या देवी सर्वभूतेषु ज्योतिरूपेण संस्थिता, नमस्तस्यै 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 नमो नमः। या देवी सर्वभूतेषु। दीजिए एक बार दोनों हाथ ऊपर खड़े कर दीजिए और ताली लगा दीजिए।
ਬਾਈਵਾਂ ਵਿਸ਼ਾਲ ਭਗਵਤੀ ਸਾਲਾਨਾ ਜਾਗਰਣ ਸ਼ਿਵ ਸ਼ਕਤੀ ਮੰਦਿਰ ਗੁਲਾਬਗੜ੍ਹ ਪੰਡਿਤ ਗੌਰੀ ਸ਼ੰਕਰ ਜੀ ਦੀ ਰਹਿਨੁਮਾਈ ਹੇਠ ਔਰ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਜੋ ਜਾਗਰਣ ਕਰਾਇਆ ਜਾ ਰਿਹਾ, ਸੋ ਇਹਦੇ ਲਈ ਆਪ ਸਾਰੀਆਂ ਸੰਗਤਾਂ ਨੂੰ ਰੇਖਾ ਸ਼ਰਮਾ ਐਂਡ ਪਾਰਟੀ ਜਲੰਧਰ ਵੱਲੋਂ ਬਹੁਤ ਬਹੁਤ ਮੁਬਾਰਕਾਂ। ਜੈ ਮਾਤਾ ਦੀ, ਜੈ ਮਾਤਾ ਦੀ। ਔਰ ਸਾਡੇ ਵਿੱਚ ਸ਼ਿਵ ਸੈਨਾ ਅਖੰਡ ਪਾਠ ਔਰ ਵਿਸ਼ਵ ਹਿੰਦੂ ਸੰਘ ਤੋਂ ਅਜੇ ਮਹਿਤਾ ਜੀ ਆਏ ਨੇ, ਸੋ ਉਹਨਾਂ ਨੂੰ ਵੀ ਸਾਡੇ ਵੱਲੋਂ ਜੀ ਆਇਆਂ ਨੂੰ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ।
ਜੈ ਮਾਤਾ ਦੀ ਭਗਤੋ। ਸ਼ਿਵ ਸ਼ਕਤੀ ਮੰਦਿਰ ਗੁਲਾਬਗੜ੍ਹ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਭਗਵਤੀ ਦਾ ਵਿਸ਼ਾਲ ਜਾਗਰਣ ਬੜੀ ਸ਼ਰਧਾ ਔਰ ਧੂਮਧਾਮ ਨਾਲ ਮਨਾਇਆ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਜਾਗਰਣ ਤੋਂ ਪਹਿਲਾਂ ਸਮੂਹ ਸੰਗਤ ਨੂੰ ਫ੍ਰੀ ਆਫ ਕਾਸਟ ਮਾਤਾ ਰਾਣੀ ਦੇ ਦਰਸ਼ਨ ਕਰਾਏ ਜਾਂਦੇ ਆ। ਸੋ ਉਸੇ ਤਰੀਕੇ ਨਾਲ ਲੜੀਵਾਰ ਐਤਕੀ ਵਾਰੀ ਚਿੰਤਪੁਰਨੀ ਮਾਂ ਜਵਾਲਾ ਜੀ, ਮਾਂ ਕਾਂਗੜਾ ਜੀ ਤੇ ਸੰਗਤਾਂ ਨੂੰ ਫ੍ਰੀ ਆਫ ਕਾਸਟ ਦਰਸ਼ਨ ਕਰਾਏ ਗਏ ਔਰ ਮਾਂ ਕਾਂਗੜਾ ਦੇਵੀ ਤੋਂ ਅਖੰਡ ਜੋਤੀ ਲੈ ਕੇ ਆਂਦੀ ਗਈ। ਵੀਹ ਤਰੀਕ ਨੂੰ ਮਾਂ ਮਹਾਮਾਈ ਦਾ ਵਿਸ਼ਾਲ ਵਿਰਾਟ ਰੂਪ ਦੇ ਨਾਲ ਜਾਗਰਣ ਕਰਾਇਆ ਗਿਆ, ਜਿਹਦੇ ਵਿੱਚ ਇੱਕ ਦਿਨ ਪਹਿਲਾਂ ਤੋਂ ਸ੍ਰੀ ਅਖੰਡ ਰਾਮਾਇਣ ਜੀ ਦਾ ਪਾਠ ਚੱਲ ਰਿਹਾ ਸੀ ਔਰ ਉਸ ਪਾਠ ਦੇ ਦਰਮਿਆਨ ਤੋਂ ਹੀ ਅਟੁੱਟ ਭੰਡਾਰਾ ਮਾਂ ਮਹਾਮਾਈ ਦਾ ਵਰਤਾਇਆ ਜਾ ਰਿਹਾ ਸੀ, ਜੋ ਕਿ ਜਾ ਕੇ ਇੱਕੀ ਤਰੀਕ ਨੂੰ ਸਵੇਰੇ ਮਾਤਾ ਰਾਣੀ ਦਾ ਲੰਗਰ ਸਮਾਪਤ ਹੋਇਆ। ਸੋ ਸਮੁੱਚੇ ਸੰਗਤਾਂ ਨੇ ਬੜੀ ਸ਼ਰਧਾ ਦੇ ਨਾਲ ਹੁੰਮ ਹੁਮਾ ਕੇ ਇਸ ਦੇ ਵਿੱਚ ਭਾਗ ਲਿਆ ਔਰ ਸਾਥ ਦਿੱਤਾ। ਸੋ ਸਾਰੀ ਸੰਗਤ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਔਰ ਉਸ ਤੋਂ ਉਪਰੰਤ ਮੈਂ ਉਮੀਦ ਕਰਦਾ ਕਿ ਅੱਗੇ ਵੀ ਆਉਣ ਵਾਲੇ ਸਮਾਂ ਦੇ ਵਿੱਚ, ਇਹ ਬਾਈਵਾਂ ਜਾਗਰਣ ਸੀਗਾ ਤੇ ਤੇਈਵੇਂ ਜਾਗਰਣ ਦੇ ਵਿੱਚ ਇਸ ਤੋਂ ਵੀ ਵੱਧ ਸੰਗਤ ਹੁੰਮ ਹੁਮਾ ਕੇ ਇਸ ਜਾਗਰਣ ਦੇ ਵਿੱਚ ਆਪਣਾ ਸਹਿਯੋਗ ਕਰੇਗੀ। ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਬਾਈਵਾਂ ਵਿਸ਼ਾਲ ਜਾਗਰਣ ਸ਼ਿਵ ਸ਼ਕਤੀ ਮੰਦਿਰ ਗੁਲਾਬਗੜ੍ਹ ਵੱਲੋਂ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਦੋ ਦਿਨ ਲਗਾਤਾਰ ਅਟੁੱਟ ਭੰਡਾਰੇ ਚੱਲੇ ਔਰ ਬਾਈਵਾਂ ਸਾਲਾਨਾ ਜਾਗਰਣ ਜੋ ਵੀਹ ਤਰੀਕ ਨੂੰ ਸੀਗਾ, ਉਸ ਦੇ ਵਿੱਚ ਰਾਤ ਨੂੰ ਰੇਖਾ ਸ਼ਰਮਾ ਜੀ ਤੇ ਜਸਵੀਰ ਮਾਹੀ ਨੇ ਬਹੁਤ ਹੀ ਵਧੀਆ ਦਾਤੀ ਮਾਤਾ ਗੁਣਗਾਨ ਕਰਕੇ ਸੰਗਤਾਂ ਨਿਹਾਲ ਕੀਤਾ ਤੇ ਬਹੁਤ ਹੀ ਵਧੀਆ ਜਾਗਰਣ ਹੋ ਕੇ ਨਿਬੜਿਆ ਤੇ ਇਸ ਦੇ ਵਿੱਚ ਹੋਰ ਕਈ ਸੰਗਤਾਂ ਨੇ ਹਾਜ਼ਰੀ ਲਗਵਾਈ ਤੇ ਮੈਂ ਆਸ ਕਰਦਾ ਕਿ ਅਗਲੇ ਸਾਲ ਵੀ ਇਸ ਤਰ੍ਹਾਂ ਇਹ ਜਾਗਰਣ ਬੜੇ ਅੱਛੇ ਤੇ ਵਧੀਆ ਤਰੀਕੇ ਨਾਲ ਹੋਰ ਧੂਮਧਾਮ ਨਾਲ ਮਨਾਇਆ ਜਾਵੇਗਾ। ਜੈ ਮਾਤਾ ਦੀ।